ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਜੋ ਪ੍ਰਧਾਨ ਸਟਾਰਜ ਬਸਿੰਤਾਂ ਮੇ ਜੀ ਪਹਿਲਾਂ ਵੀ ਬੰਦੀ ਸਿੰਘਾਂ ਨੂੰ ਮਿਲਦੇ ਨੇ ਇਸੇ ਹੀ ਉਦਰਾਮ ਵਿੱਚ ਸਦਾਰ ਬਲਵੰ ਸਿੰਘ ਰਾਜਵਾਨਾ ਜੋ ਲੰਮੇ ਸਮੇਤੋਂ ਪਟਿਆਲਾ ਦੇ ਜਿਹੜੇ ਚ ਬੰਦ ਹਨ ਉਹਨਾਂ ਦੀ ਮੁਲਾਕਾਤ ਕਰਨ ਲਈ ਅੱਜ ਐਡੀਜੀਪੀ ਜ਼ਿਲ੍ਹਾ ਤੋਂ ਸਮਾਂ ਮੰਗਿਆ ਗਿਆ ਕਿਉਂਕਿ ਪਹਿਲਾਂ ਵੀ ਮਾਜੋ ਪ੍ਰਧਾਨ ਸਾਹਿਬ ਕਈ ਵਾਰ ਮੁਲਾਕਾਤ ਕਰ ਆਏ ਨੇ ਤੇ ਹੁਣ ਵੀ ਉਹਨਾਂ ਨਾਲ ਮੁਲਾਕਤ ਕਰਨ ਲਈ ਸਭਾ ਮੰਗਿਆ ਕਿਉਂਕਿ ਜਿਹੜੇ ਬੰਦੀ ਸਿੰਘ ਲੰਮੇ ਸਮੇਂ ਤੋਂ ਕੋਈ 34 ਸਾਲ ਤੋਂ ਕਿ 35 ਸਾਲ ਤੋਂ ਜੇਲ੍ਹਾਂ ਵਿੱਚ ਬੰਦ ਰਹੇ ਤੇ ਸ਼ਰੋਣੀ ਕਮੇਟੀ ਦੇ ਪ੍ਰਧਾਨ ਸਾਹਿਬ ਉਹਨਾਂ ਦੀ ਸਾਰ ਲੈਣ ਲਈ ਸਮੇਂ-ਸਮੇਂ ਤੇ ਮੁਲਾਕਾਤ ਵੀ ਕਰਦੇ ਨੇ ਤੇ ਉਹਨਾਂ ਦੀ ਆਰਥਿਕ ਸਹਾਇਤਾ ਵੀ ਸ਼ਰੋਣੀ ਕਮੇਟੀ ਵੱਲੋਂ ਕੀਤੀ ਜਾਂਦੀ ਹੈ ਤੇ ਉਸੇ ਉਸ ਤਰ੍ਹਾਂ ਜਿਹੜੀ ਇਹ ਮੀਟਿੰਗ ਜਿਹੜੀ ਇਹ ਐਡੀਜੀਪੀ ਜੇਲ੍ਹਾਂ ਨੂੰ ਚਿੱਠੀ ਲਿਖੀ ਆ ਕਿ ਸਾਨੂੰ ਸਤਾਰ ਬਲਵੰਤ ਸਿੰਘ ਰਾਜਵਾਨਾ ਨਾਲ ਲੰਦੀ ਇਜਾਜ਼ਤ ਦਿੱਤੀ ਗਈ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਾਜੇ ਪ੍ਰਧਾਨ ਸਤਾਰਜ ਬਸੀਤ ਕਮੇ ਜੀ ਪਹਿਲਾਂ ਵੀ ਬੰਦੀ ਸਿੰਘਾਂ ਨੂੰ ਮਿਲਦੇ ਨੇ। ਇਸੇ ਹੀ ਉਦਰਾਮ ਵਿੱਚ ਸਤਾਰ ਬਲਵੰਤ ਸਿੰਘ ਰਾਜਵਾਨਾ ਜੋ ਲੰਮੇ ਸਮੇਂ ਤੋਂ ਪਟਿਆਲਾ ਦੇ ਜਿਹਰੇ ਚ ਬੰਦਾ ਨੂੰ ਉਹਨਾਂ ਦੀ ਮੁਲਾਕਾਤ ਕਰਨ ਲਈ ਆ ਜੀ ਡੀਪੀ ਜਿਲ੍ਹਾ ਤੋਂ ਸਮਾਂ ਮੰਗਿਆ ਗਿਆ। ਕਿਉਂਕਿ ਪਹਿਲਾਂ ਵੀ ਮਾਜੇ ਪ੍ਰਧਾਨ ਸਾਹਿਬ ਈਵਾਰ ਮੁਲਾਕਾਤ ਕਰ ਆਏ ਨੇ ਤੇ ਹੁਣ ਵੀ ਉਹਨਾਂ ਨਾਲ ਮੁਲਾਕਾਤ ਕਰਨ ਲਈ ਸਬੰਧ ਮੰਗਿਆ ਆ ਕਿਉਂਕਿ ਜਿਹੜੇ ਬੰਦੀ ਸਿੰਘ ਲੰਮੇ ਸਮੇਂ ਤੋਂ ਕੋਈ 34 ਸਾਲ ਤੋਂ ਕਿ 35 ਸਾਲ ਤੋਂ ਜੇਲ੍ਹਾਂ ਵਿੱਚ ਬੰਦ ਰਹੇ ਤੇ ਸ਼ਰੋਣੀ ਕਮੇਟੀ ਦੇ ਪ੍ਰਧਾਨ ਸਾਹਿਬ ਉਹਨਾਂ ਦੀ ਸਾਰ ਲੈਣ ਲਈ ਸਮੇਂ-ਸਮੇਂ ਤੇ ਮੁਲਾਕਾਤ ਵੀ ਕਰਦੇ ਨੇ ਤੇ ਉਹਨਾਂ ਦੀ ਆਰਥਿਕ ਸਹਾਇਤਾ ਵੀ ਸ਼ਰੋਣੀ ਕਮੇਟੀ ਵੱਲੋਂ ਕੀਤੀ ਜਾਂਦੀ ਹੈ ਇਹ ਕੋਈ ਉਸ ਦਿਨ ਜਿਹੜੀ ਇਹ ਮੀਟਿੰਗ ਜਿਹੜੀ ਇਹ ਐਡੀਜੀਪੀ ਜ਼ਿਲ੍ਹਾ ਨੂੰ ਚਿੱਠੀ ਲਿਖੀ ਆ ਕਿ ਸਾਨੂੰ ਸਦਾਰ ਬਲੈਂਸਿੰਗ ਰਾਜਵਾਰਾਂ ਨਾਲ ਮਿਲਣ ਦੀ ਇਜਾਜ਼ਤ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਾਜੇ ਪ੍ਰਧਾਨ ਸਦਾਰ ਜੀ ਬਸੇ ਧੰਨੀ ਜੀ ਪਹਿਲਾਂ ਵੀ ਬੰਦੀ ਸਿੰਘਾਂ ਨੂੰ ਮਿਲਦੇ ਨਹੀਂ। ਇਸੇ ਹੀ ਉਦਰਾਮ ਵਿੱਚ ਸਦਾਰ ਬਲੈਂਸਿੰਗ ਰਾਜਵਾਰਾਂ ਜੋ ਲੰਮੇ ਸਮੇਂ ਤੋਂ ਪਟਿਆਲਾ ਦੇ ਜਿਹੜੇ ਚ ਬੰਦਾ ਆ। ਉਹਨਾਂ ਦੀ ਮੁਲਾਕਾਤ ਕਰਨ ਲਈ ਅੱਜ ਐਡੀਜੀਪੀ ਜ਼ਿਲ੍ਹਾ ਤੋਂ ਸਮਾਂ ਮੰਗਿਆ ਗਿਆ ਕਿਉਂਕਿ ਪਹਿਲਾਂ ਵੀ ਮਾਜੂ ਪ੍ਰਧਾਨ ਸਾਹਿਬ ਕਈ ਵਾਰ ਮੁਲਾਕਾਤ ਕਰ ਆਏ ਨੇ ਤੇ ਹੁਣ ਵੀ ਉਹਨਾਂ ਨਾਲ ਮੁਲਾਕਾਤ ਕਰਨ ਲਈ ਸਮਾਂ ਮੰਗਿਆ ਆ ਕਿਉਂਕਿ ਜਿਹੜੇ ਬੰਦੀ ਸਿੰਘ ਲੰਮੇ ਸਮੇਂ ਤੋਂ ਕੋਈ 34 ਸਾਲ ਤੋਂ ਕਿ 35 ਸਾਲ ਤੋਂ ਜੇਲ੍ਹਾਂ ਵਿੱਚ ਬੰਦ ਨੇ ਤੇ ਚਰਵਾਣੀ ਕਮੇਟੀ ਦੇ ਪ੍ਰਧਾਨ ਸਾਹਿਬ ਉਹਨਾਂ ਦੀ ਸਾਰ ਲੈਣ ਲਈ ਸਮੇਂ-ਸਮੇਂ ਤੇ ਮੁਲਾਕਾਤ ਵੀ ਕਰਦੇ ਨੇ ਤੇ ਉਹਨਾਂ ਦੀ ਅਰਤੇਕ ਸਹਾਤਾ ਵੀ ਛਰੋਣੇ ਕਮੇਟੀ ਵੱਲੋਂ ਕੀਤੀ ਜਾਂਦੀ ਹੈ ਤੇ ਉਸ ਉਸ ਦੌਰਾਨ ਜਿਹੜੀ ਮੀਟਿੰਗ ਜਿਹੜੀ ਐ ਏਡੀਜੀਪੀ ਜ਼ਿਲ੍ਹਾ ਨੂੰ ਚਿੱਠੀ ਲਿਖੀ ਆ ਕਿ ਸਾਨੂੰ ਸਰਦਾਰ ਬਲਵੰਸੀ ਰਾਜਵਾਲੇ ਨਾਲ ਮਿਲਣ ਦੀ ਇਜਾਜ਼ਤ ਦਿੱਤੀ ਜਾਵੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਨਜੋ ਪ੍ਰਧਾਨ ਸਰਦਾਰ ਜੁਬਸਿੰਘ ਧਾਮੇ ਜੀ ਪਹਿਲਾਂ ਵੀ ਬੰਦੀ ਸਿੰਘਾਂ ਨੂੰ ਮਿਲਦੇ ਨੇ ਇਸੇ ਹੀ ਦੌਰਾਨ ਵਿੱਚ ਸਰਦਾਰ ਬਲਵੰਸੀ ਰਾਜਵਾਲਾ ਜੋ ਲੰਬੇ ਸਮੇਂ ਤੋਂ ਪਟਿਆਲਾ ਦੇ ਜੇਲ੍ਹ ਵਿੱਚ ਬੰਦ ਹਨ ਉਹਨਾਂ ਦੀ ਮੁਲਾਕਾਤ ਕਰਨ ਲਈ ਅੱਜ ਡੀਜੀਪੀ ਜ਼ਿਲ੍ਹਾ ਤੋਂ ਸਮਾਂ ਮੰਗਿਆ ਗਿਆ ਕਿਉਂਕਿ ਪਹਿਲਾਂ ਵੀ ਮਾਜੋ ਪ੍ਰਧਾਨ ਸਾਹਿਬ ਕਈ ਵਾਰ ਮੁਲਾਕਾਤ ਕਰ ਆਏ ਨੇ ਤੇ ਹੁਣ ਵੀ ਉਹਨਾਂ ਨਾਲ ਮੁਲਾਕਾਤ ਕਰਨ ਲਈ ਸਮਾਂ ਮੰਗਿਆ ਆ ਕਿਉਂਕਿ ਜਿਹੜੇ ਬੰਦੀ ਸਿੰਘ ਲੰਬੇ ਸਮੇਂ ਤੋਂ ਕੋਈ 34 ਸਾਲ ਤੋਂ ਕਿ 35 ਸਾਲ ਤੋਂ ਜੇਲ੍ਹਾਂ ਵਿੱਚ ਬੰਦ ਨੇ ਤੇ ਚਰਾਉਣੇ ਕਮੇਟੀ ਦੇ ਪ੍ਰਧਾਨ ਸਾਹਿਬ ਉਹਨਾਂ ਦੀ ਸਾਰ ਲੈਣ ਲਈ ਸਮੇਂ-ਸਮੇਂ ਤੇ ਮੁਲਾਕਾਤ ਵੀ ਕਰਦੇ ਨੇ ਤੇ ਉਹਨਾਂ ਦੀ ਆਰਥਿਕ ਸਹਾਇਤਾ ਵੀ ਛਰੋਣੀ ਕਮੇਟੀ ਵੱਲੋਂ ਕੀਤੀ ਜਾਂਦੀ ਹੈ ਤੇ ਉਸੇ ਉਸ ਦਰਾਂ ਵਿੱਚ ਜਿਹੜੀ ਇਹ ਮੀਟਿੰਗ ਜਿਹੜੀ ਐ ਐਡੀਜੀਪੀ ਜ਼ਿਲ੍ਹਾ ਨੂੰ ਚਿੱਠੀ ਲਿਖੀ ਆ ਕਿ ਸਾਨੂੰ ਸਰਦਾਰ ਬਲਵੰਤ ਸਿੰਘ ਰਾਜੋਵਾਲ ਦੇ ਨਾਲ ਵਿਦੰਤੀ ਅਯਾਤ ਦਿੱਤੀ ਜਾਵੇ